ਹਾਂ ਹਾਂ, ਸੰਧਾਰਾ ਤੈਨੂੰ ਮਿਲ ਜੇਗਾ, ਪਰ ਐਂ ਕਰ ਫਿਰ ਸਪਾਂਸਰ ਕਰ, ਨਾਲ ਹੀ ਲੈ ਕੇ ਆਵਾਂਗਾ ਮੈਂ ਸੰਧਾਰਾ। ਉੱਥੇ ਫਿਰ ਹੋਰ ਕੌਣ ਸੰਭਾਲਦਾ ਉਹ?
ਕੁੱਤੇ ਮੂਤਦੇ ਆ ਉਸ ਚ, ਸਾਂਭਦੇ ਆ ਉਸ ਨੂੰ ਕੋਈ ਸਾਂਭਦਾ?
ਅੱਛਾ, ਲੈ ਐ- ਉਹਨਾਂ ਨੇ ਇੰਨੇ ਲੱਖ ਰੁਪਏ,
ਕਬੂਤਰ ਆਲਣੇ ਪਾਈ ਬੈਠੇ ਆ ਉੱਥੇ, ਬੁੜਾ ਬੁੜੀ ਤੋਂ ਕਿਹੜੀ ਸਫਾਈ ਹੁੰਦੀ ਆ?
ਇੰਨੇ ਲੱਖ, ਅੱਛਾ ਇੰਨੇ ਲੱਖ ਰੁਪਏ ਫਿਰ ਉਹਨਾਂ ਨੇ ਜਾਨਵਰਾਂ ਵਾਸਤੇ ਹੀ ਲਾਏ।
ਜਾਨਵਰਾਂ ਵਾਸਤੇ ਹੀ ਲਾਏ, ਮੈਨੂੰ ਤਾਂ ਹੀ ਲੱਗਦਾ।
ਲੈ ਤਾਂ ਤੁਹਾਡੇ ਉੱਧਰ ਦਾ ਬੜਾ ਸੌਖਾ ਹੋ ਜਾਂਦਾ, ਇੱਧਰ ਇੱਧਰ ਹੀ ਔਖੇ ਹੁੰਦੇ ਆ ਕੰਮ, ਉੱਧਰ ਤਾਂ ਸੌਖੇ ਹੋ ਜਾਂਦੇ ਆ। ਨਾਲੇ ਜੀਜੇ ਵਾ ਬਥੇਰਾ ਪੈਸਾ। ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣ, ਹੋਰ ਕਿਆ ਹਾਲ ਆ?
ਹਾਲ ਤਾਂ ਠੀਕ ਆ। ਨਾ ਕੀ ਗੱਲ, ਮੈਨੂੰ ਤਿੰਨ ਸਾਲ ਹੋ ਗਏ ਸੰਧਾਰਾ ਹੀ ਨਹੀਂ ਭੇਜਿਆ।
ਲੈ ਸੰਧਾਰਾ ਸੰਧੂਰਾ ਨਹੀਂ ਆਂਦਾ ਹੈਗਾ, ਹੁਣ ਵੀ ਨਹੀਂ ਆਂਦਾ, ਚੌਥੇ ਸਾਲ ਵੀ ਨਹੀਂ ਆਂਦਾ।
ਕਿਉਂ? ਲੈ ਜੇ ਮੈਂ ਪਿੰਡ ਛੱਡ ਕੇ ਆ ਗਈ, ਹੁਣ ਰਿਸ਼ਤੇ ਵੀ ਟੁੱਟ ਗਏ।
ਰਿਸ਼ਤਾ ਰਿਸ਼ਤਾ ਕੀ ਗੱਲ ਨਹੀਂ ਹੈਗੀ ਵੀ ਸੰਧਾਰਾ ਨਹੀਂ ਆਂਦਾ ਹੈਗਾ। ਪਹਿਲਾਂ ਤਾਂ ਸਨੌਰ ਦੇ ਲਾਗੇ ਤੀ ਬਿਲਕੁਲ, ਮੈਂ ਭੱਜ ਕੇ ਦੇ ਆਂਦਾ ਸੀਗਾ ਸਾਈਕਲ ਸਕੂਟਰ ਤੇ। ਹੁਣ ਤੂੰ ਪਹੁੰਚ ਗਈ ਆਸਟ੍ਰੇਲੀਆ, ਐਨੀ ਦੂਰ ਦੱਸ ਕੀ ਪਿਆ ਵਾਂ ਹੁਣ ਮੈਂ।
ਵੀਰੇ ਤੁਸੀਂ ਕੋਰੀਅਰ ਕਰਾ ਦਿਓ ਉੱਥੋਂ, ਸੰਧਾਰਾ ਤਾਂ ਭੇਜੋ ਮੇਰਾ।
ਲੈ, ਕੋਰੀਅਰ ਤੇ ਕੋਈ ਤਿਉਹਾਰ ਮਨਾਏ ਜਾਂਦੇ ਆ?
ਲੈ ਹੋਰ ਕੀ
ਤੂੰ ਐ ਕਰ, ਸਪਾਂਸਰਸ਼ਿਪ ਕਰਾ, ਨਾਲ ਮੈਂ ਆਵਾਂਗਾ, ਨਾਲ ਹੀ ਸੰਧਾਰਾ ਲੈ ਕੇ ਆਵਾਂਗਾ ਤੇਰਾ। ਤੇ ਨਾਲੇ ਹੁਣ ਪੰਜ ਸੱਤ ਤਿਉਹਾਰ ਆ ਰਹੇ ਆ ਇਕੱਠੇ, ਆਪਾਂ ਸਾਰੇ ਮਨਾ ਕੇ ਜਾਊਂਗਾ।
ਵੀਰੇ? ਲੈ ਉਹ ਤਾਂ ਚੱਲ ਵੀਰੇ ਮੈਂ ਤੈਨੂੰ ਬਾਅਦ ਚ ਕਰਾ ਦਾਂਗੀ, ਹੁਣ ਏਡੀ ਛੇਤੀ ਕਿੱਥੇ ਤੇ ਸਪਾਂਸਰ ਕਰਾਵਾਂ?
ਲੈ ਤਾਂ ਤੁਹਾਡੇ ਉੱਧਰ ਦਾ ਬੜਾ ਸੌਖਾ ਹੋ ਜਾਂਦਾ, ਇੱਧਰ ਇੱਧਰ ਹੀ ਔਖੇ ਹੁੰਦੇ ਆ ਕੰਮ, ਉੱਧਰ ਤਾਂ ਸੌਖੇ ਹੋ ਜਾਂਦੇ ਆ। ਨਾਲੇ ਜੀਜੇ ਵਾ ਬਥੇਰਾ ਪੈਸਾ।
ਚੱਲ ਫਿਰ ਹੁਣ ਕੋਰੀਅਰ ਨਹੀਂ ਕਰਾਂਦਾ ਤੂੰ?
ਨਾ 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 ਨਾ, ਕੋਰੀਅਰ ਕੋਰੀਅਰ ਨਹੀਂ ਨਾ ਆਪਾਂ ਨੂੰ ਆਂਦਾ, ਨਾ ਕਰਾਉਣਾ ਆਂਦਾ, ਨਾ ਆਪਾਂ ਕਰਾਈਏ। ਤੂੰ ਸਪਾਂਸਰਸ਼ਿਪ ਕੇ ਕਾਗਜ਼ ਕੂਗਜ਼ ਲਵਾ ਉੱਧਰ ਤੇ ਫਾਈਲਾਂ, ਫਿਰ ਇੱਧਰ ਤੇ ਜਾਏਗਾ ਸੰਧਾਰਾ। ਇੱਕ ਦੀ ਥੋੜਾ ਚਾਰ ਸਾਲਾਂ ਦਾ ਇਕੱਠਾ ਹੀ ਲਿਆਉਂਗਾ ਮੈਂ ਤਾਂ।
ਚੱਲ ਮੈਂ ਤੇਰੇ ਜੀਜੇ ਨਾਲ ਫਿਰ ਗੱਲ, ਚੱਲ ਕੋਈ ਨਾ, ਫਿਰ ਮੈਂ ਤੇਰੇ ਜੀਜੇ ਨਾਲ ਗੱਲ ਕਰਕੇ ਦੇਖਾਂਗੀ।
ਹਾਂ ਤੂੰ ਗੱਲ ਕਰ ਇੰਨੇ ਤੇ ਫਿਰ ਮੈਂ ਇੱਧਰ ਦੇਖਾਂ, ਤਿਆਰੀ ਕਰਾਂਗਾ ਫਿਰ ਮੈਂ। ਮੈਨੂੰ ਦੱਸ ਦੀ ਨਾਲੇ। ਹਾਂ ਜਲਦੀ ਦੱਸੀ। ਹਾਂ ਮੈਂ ਨਾਲੇ ਮੰਮੀ ਨਾਲ ਗੱਲ ਕਰਕੇ ਦੇਖਾਂ, ਨਾਲ ਦੱਸਾਂਗਾ ਉਹਨੂੰ। ਲੈ ਹੁਣ ਹੀ ਕੱਟ ਗਈ
ਕੌਣ ਕੱਟ ਗਈ ਫੋਨ? ਕਿਹਦਾ ਫੋਨ ਤਾਂ ਬਾਈ?
ਭੈਣ, ਉਹ ਆਸਟ੍ਰੇਲੀਆ ਵਾਲੀ।
ਅੱਛਾ ਭੈਣ ਤੇਰੀ।
ਹਾਂ ਆਸਟ੍ਰੇਲੀਆ ਨੀ ਵਿਆਹੀ ਵੀ ਜਿਹੜੀ।
ਅੱਛਾ ਅੱਛਾ, ਹੋਰ ਰਾਜੀ ਖੁਸ਼ੀ ਆ?
ਹਾਂ ਐਨ ਮੌਜਾਂ ਜ਼ਿਆਦਾ।
ਹਾਂ, ਕੀ ਕਹਿੰਦੀ ਫਿਰ?
ਉਹ ਬਸ ਕਹਿ ਰਹੀ ਸੀ, ਕਹਿੰਦੀ ਸੰਧਾਰਾ ਨਹੀਂ ਆਇਆ ਹੈਗਾ, ਦੋ ਤਿੰਨ ਸਾਲ ਹੋ ਗਏ। ਮੈਂ ਉੱਥੇ ਤਾਂ ਸਨੌਰ ਦੇ ਨੇੜੇ ਪਿੰਡ ਤੀਗਾ, ਭੱਜ ਕੇ ਦੇ ਜਾਂਦਾ ਤੇ ਹੁਣ ਇੱਥੇ ਦੱਸ ਮੈਂ ਕਿੱਥੇ ਜਾਵਾਂ ਇੰਨੀ ਦੂਰ।
ਹਾਂ ਲੈ ਹੋਰ, ਉਰੇ ਤਾਂ ਬੜੀ ਮੌਜ ਸੀ, ਉਰੇ ਤਾਂ ਤੇਰੇ ਵਰਗਾ ਸਾਈਕਲ ਤੇ ਜਾ ਕੇ ਦੇ ਆਂਦਾ ਤਾਂ।
ਹੋਰ ਇੱਥੇ ਤਾਂ ਬਹੁਤ ਨਜ਼ਾਰੇ ਤੇ।
ਹੋਰ ਇੱਕ ਤਾਂ ਅੱਜ ਕੱਲ ਦੇ ਜਵਾਕਾਂ ਨੂੰ ਪਤਾ ਨੀ ਕੀ ਹੋਇਆ, ਵਿਆਹ ਕਰਾਓ ਚੱਲ ਭਾਈ ਆਸਟ੍ਰੇਲੀਆ, ਵਿਆਹ ਕਰਾਓ ਚੱਲ ਭਾਈ ਕੈਨੇਡਾ।
ਹੋਰ ਮੈਂ ਕਿਹਾ ਤੇਰੇ ਤੇ ਇੰਨਾ ਅਸੀਂ ਤੀਹ ਲੱਖ ਰੁਪਏ ਲਾ ਕੇ ਭੇਜਿਆ, ਹੁਣ ਤੂੰ ਸਪਾਂਸਰਸ਼ਿਪ ਕਰਾ ਦੇ ਜੇ ਸੰਧਾਰਾ ਲੈਣਾ।
ਹੂੰ ਨਾ ਇਹ ਤਾਂ ਗੱਲ ਖੈਰ ਤੇਰੀ ਠੀਕ ਆ।
ਹਾਂ ਨਾਲੇ ਮੈਂ ਘਰ ਬਾਰ ਦੇਖ ਆਊਂਗਾ ਉਹਦਾ।
ਹੋਰ ਨਾਲੇ ਇੱਕ
ਮੈਨੂੰ ਤਾਂ ਐ ਵੀ ਨਹੀਂ ਪਤਾ ਵੀ ਰਹਿੰਦੀ ਕਿੱਥੇ ਆ ਉਹ।
ਲੈ ਹੋਰ ਉੱਥੇ ਕਿਹੜਾ ਜਾਣਾ ਬਾਈ ਸੌਖਾ, ਲੱਖਾਂ ਰੁਪਏ ਲੱਗ ਜਾਂਦੇ ਆ।
ਹੋਰ ਫੋਟੋ ਦੇ ਵਿੱਚ ਦਿਖਦਾ ਬਸ ਘਰ ਜਾ ਬਣਿਆ ਹੋਇਆ, ਹੁਣ ਮੈਨੂੰ ਕੀ ਪਤਾ ਕਿੱਥੇ ਹੈ, ਕਿਵੇਂ ਦਾ ਉੱਥੇ ਮਾਹੌਲ ਵਾਤਾਵਰਨ ਹੈ, ਉਹ ਤਾਂ ਜਾ ਕੇ ਪਤਾ ਲੱਗੂਗਾ ਨਾ।
ਹਾਂ, ਉਹ ਬਾਈ ਇਹਨਾਂ ਦਾ ਤਾਂ ਉਰੇ ਵੀ ਵਧੀਆ ਕੰਮ ਚੱਲਦਾ ਸੀ।
ਉਹ ਬਸ
ਮੈਂ ਕਹਿੰਨੀ ਆ ਪੰਦਰਾਂ ਵੀਹ ਕਿੱਲੇ ਦੇਖ ਜ਼ਮੀਨ ਦੇ ਹੈ, ਅਰ ਘਰ-ਬਾਰ ਸੋਹਣਾ, ਅਰ
ਹਾਂ, ਟਰੈਕਟਰ ਸੰਦਾ ਸਾਰਾ ਘਰ ਦਾ ਇੱਥੇ।
ਸੱਸ ਸਹੁਰਾ ਦੋਨੋਂ ਸਰਕਾਰੀ ਨੌਕਰ ਹੈ, ਅੱਗ ਲਾਇਆ ਇਹਨਾਂ ਦੇ ਪੈਸਾ ਨਹੀਂ ਮੁੱਕਦਾ।
ਹੋਰ ਹੋਰ
ਮੈਨੂੰ ਤਾਂ ਸਮਝ ਨਹੀਂ ਆਉਂਦੀ ਪਤਾ ਨਹੀਂ ਕੀ ਕਰਨ ਗਏ ਆ ਉੱਥੇ।
ਉਹ ਬਸ ਬਾਹਰ ਬਾਹਰ ਕਹਿੰਦੇ ਉੱਥੇ ਜੀ ਸੜਕਾਂ ਸੋਹਣੀਆਂ, ਉੱਥੇ ਕਹਿੰਦੇ ਉੱਥੇ ਕਹਿੰਦੇ ਚਿੱਟੇ ਬੂਟ ਕਹਿੰਦੇ ਖਰਾਬ ਨਹੀਂ ਹੁੰਦੇ ਹੈਗੇ, ਗਰਦ ਨਹੀਂ ਪੈਂਦੀ ਹੈਗੀ ਉੱਥੇ ਤਾਂ, ਕਹਿੰਦੇ ਮੌਸਮ ਵਧੀਆ, ਖਾਣ ਪੀਣ ਸੁੱਧਾ, ਬਸ ਐਂ ਕਹਿੰਦੇ ਆ।
ਸੜਕਾਂ ਨੇ ਖਾਣ ਨੂੰ ਦੇਣਾ ਬਾਈ, ਇਹਨਾਂ ਨੂੰ ਤਾਂ ਅਕਲ ਨਹੀਂ ਹੈਗੀ।
ਹਾਂ,
ਪੰਜਾਬ ਦੀ ਮਿੱਟੀ ਵਰਗੀ, ਪੰਜਾਬ ਦੀ ਧਰਤੀ ਵਰਗੀ ਤਾਂ ਧਰਤੀ ਨਹੀਂ।
ਜੇ ਕਹਿੰਦੇ ਅਹ ਦੇਖੋ ਖਾਣ ਪੀਣਾ ਸੁੱਧ ਹੈ, ਬਸ ਉਹ ਜ਼ਹਿਰ ਨਹੀਂ ਹੈਗੀ, ਜ਼ਹਿਰ ਨਹੀਂ ਹੈਗਾ ਵੀ ਉੱਥੇ ਤੁਸੀਂ ਸੁੱਧ ਸੁੱਧ ਕਰੀ ਜਾਂਦੇ ਆ, ਇੱਥੇ ਜੀਰੀਆਂ 'ਚ ਮੈਂ ਮੈਂ ਕਿਹਾ ਇੰਨਾ ਇੰਨਾ ਅਹ, ਉਹ ਪਾਉਂਦੇ ਆ,
ਵੀ ਇੱਥੇ ਹੀ ਸ਼ੁੱਧ ਕਰ ਲੋ, ਇੱਥੇ ਹੀ ਸਫਾਈ ਕਰ ਲੋ
ਆਪ ਇੱਥੇ ਜ਼ਹਿਰਾ ਪਾਉਂਦੇ ਆ, ਉੱਥੇ ਕਹਿੰਦੇ ਆ ਸੁੱਧ ਹੈ। ਵੀ ਇੱਥੇ ਵੀ ਸੁੱਧ ਹੈ ਤੇ ਤੁਸੀਂ ਗੰਦਲਾ ਨਾ ਕਰੋ।
ਬਸ। ਹਾਂ, ਹੋਰ ਠੀਕ ਆ ਉਹਦਾ ਪਰਿਵਾਰ?
ਹਾਂ ਠੀਕ ਆ, ਪਰਿਵਾਰ ਠੀਕ ਆ, ਸਾਰੇ ਵਧੀਆ।
ਦੇਖ ਬਾਈ, ਮੈਂ ਤਾਂ ਇੱਕ ਅੰਦਾਜ਼ਾ ਲਾਇਆ, ਹੁਣ ਆਹ ਸਾਡੇ ਵਾਲਾ ਵੀ ਬਾਹਰ ਜਾਣ ਨੂੰ ਮਰਿਆ ਫਿਰਦਾ।
ਹਾਂ।
ਮੈਂ ਬਥੇਰਾ ਸਮਝਾ ਲਿਆ, ਸਾਡਾ ਛੋਟਾ ਮੁੰਡਾ।
ਅੱਛਾ, ਇਹ ਤੁਹਾਡੇ ਕੋਲ ਕੀ ਨਹੀਂ ਹੈਗਾ?
ਮੈਂ ਉਹੀ ਤਾਂ ਸਮਝਾਨੀ, ਉਹੀ ਤਾਂ ਰੋਨੀ ਆ ਮੈਂ ਉਹਦੀ ਜਾਨ ਨੂੰ।
ਜ਼ਮੀਨ ਜਾਇਦਾਦ, ਗੱਡੀਆਂ, ਕਾਰਾਂ, ਸੰਦੇ।
ਹੋਰ ਮੈਂ ਤਾਂ ਬਾਈ ਬੜਾ ਸਮਝਾ ਲਿਆ ਵੀ ਦੇਖ ਉੱਥੇ ਕੀ ਆ ਹਨਾ, ਤੂੰ ਉਰੇ ਕਰ ਲੈ ਖਾ ਲੈ, ਦੋ ਰੋਟੀਆਂ ਹੀ ਖਾਣੀਆਂ ਉਰੇ ਕਰਕੇ ਖਾਈ ਜਾ।
ਹਾਂ ਹਾਂ, ਮੈਨੂੰ ਲੱਗਾ ਦਸ ਮੱਝਾਂ ਵੀ ਆ ਤੁਹਾਡੇ।
ਦਸ ਮੱਝਾਂ ਵੀ ਆ ਸੁੱਖ ਨਾਲ, ਤੇਰਾ ਬਾਈ ਵੀ ਵਧੀਆ ਪੈਸੇ ਕਮਾਉਂਦਾ।
ਤੁਹਾਡੇ ਤਾਂ ਮੈਨੂੰ ਲੱਗਦਾ ਮੈਨੂੰ ਲੱਗਾ ਲੱਖ ਰੁਪਏ ਦੇ ਹਿਸਾਬ ਨਾਲ ਆਂਦਾ ਘਰੇ।
ਹੋਰ ਲੈ, ਕਿਸੇ ਚੀਜ਼ ਦਾ ਤੋੜਾ ਨਹੀਂ। ਉਹੀ ਤਾਂ ਸਮਝਾ ਰਹੀ ਆ ਉਹਨੂੰ ਵੀ ਕੋਈ ਲੋੜ ਨਹੀਂ ਹੈਗੀ ਜਾਣ ਦੀ, ਆਪਦਾ ਉਰੇ ਰਾਜੀ ਖੁਸ਼ੀ ਰਹੋ, ਆਪਦੀਆਂ ਦੋ ਰੋਟੀਆਂ ਖਾਓ, ਰਾਮ ਰਾਮ ਕਰੋ।
ਹੂੰ ਹੂੰ ਹੂੰ। ਵੀ ਕੰਮ ਕਾਰ ਸੰਭਾਲ, ਜੇ ਤੈਨੇ ਊਂ ਜਾਣਾ ਹੀ ਆ ਕਦੇ ਤੇ ਮਹੀਨੇ ਦਾ ਟੂਰਿਸਟ ਵੀਜ਼ਾ ਲਵਾ ਕੇ ਘੁੰਮਿਆ ਜੇ ਘੁੰਮਣਾ ਹੀ ਆ।
ਹੋਰ ਐਡੀ ਕੋਠੀ ਪਾਈ ਆ ਹੁਣ ਤੇਰੇ ਸਾਹਮਣੇ, ਘੱਟੋ ਘੱਟ ਸੱਤਰ ਅੱਸੀ ਲੱਖ ਰੁਪਇਆ ਖਰਚਾ ਆਇਆ ਕੋਠੀ ਪਾ।
ਹੋਰ ਹੋਰ ਅੱਛਾ,
ਫੇਰ ਫਿਰ ਉਹ ਦੱਸ ਕਿਹਦੇ ਵਾਸਤੇ ਆ ਹੈ? ਆਪ ਤਾਂ ਬਣਾ ਕੇ ਲੰਘ ਜਾਂਦੇ ਆ, ਉਹ ਪਿੱਛੋਂ ਨੌਕਰਾਂ ਨੂੰ ਸੰਭਾ ਜਾਂਦੇ ਆ।
ਹੋਰ ਕੀ, ਉਹਦੇ ਸੰਭਾਲ ਤਾਂ ਕਰਨੀ ਪੈਣੀ ਆ।
ਖੇਤ ਐ, ਉਹ ਨੌਕਰਾਂ ਨੂੰ ਸੰਭਾ ਕੇ ਜਾਣੇ ਪੈਣਗੇ ਹੈ।
ਹਾਂ,
ਦੱਸ ਫਿਰ ਕੀ ਫਾਇਦਾ? ਹੋਰ ਬੰਦੇ ਨੂੰ ਸੰਭਾ ਜਾਂਦੇ ਆ, ਆਪ ਉੱਥੇ ਜਾ ਕੇ ਕੁੱਤੇ ਦੀ ਮੌਤ ਮਰਦੇ ਆ, ਫਾਇਦਾ ਕੋਈ?
ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਤਾਂ। ਮੈਂ ਦੇਖ ਲੈ ਤੂੰ ਹੁਣ ਮੈਂ ਮੈਂ ਨਹੀਂ ਗਿਆ ਬਾਹਰ।
ਮੈਂ ਬਥੇਰਾ ਸਮਝਾ ਲਿਆ ਬਾਈ, ਕਰੋੜਾਂ ਦੀ ਜ਼ਮੀਨ ਜਾਇਦਾਦ ਆ, ਇਹਨੂੰ ਸਾਂਭ ਲਓ, ਇੰਨਾ ਪੈਸਾ ਤਾਂ ਉੱਥੇ ਬਣਨਾ ਵੀ ਨਹੀਂ।
ਹੂੰ, ਮੇਰੇ ਵਾਸਤੇ ਤਾਂ ਬੀਬੀ ਤੇਰੇ ਨਾਲੋਂ ਵੀ ਘੱਟ ਜ਼ਮੀਨ ਆ, ਮੈਂ ਨਹੀਂ ਜਾਂਦਾ ਹੈਗਾ।
ਫੇਰ
ਨਾਲੇ ਮੈਂ ਜੇ ਜਾਵਾਂਗਾ ਤਾਂ ਸਪਾਂਸਰ ਉਸ ਨੂੰ ਕਿਹਾ ਵੀ ਤੂੰ ਬ- ਉੱਥੇ ਤੇ ਕਰਾ, ਮੈਂ ਤਾਂ ਘੁੰਮਣ ਫਿਰਨ ਜਾਊਂਗਾ ਬਸ, ਮੈਂ ਨਹੀਂ ਜਾਂਦਾ।
ਹੋ ਹੋ ਗਰਮੀ ਨੇ ਵੀ ਬਾਈ, ਗਰਮੀ ਨੇ ਵੀ ਨਾ ਹੱਦ ਕਰਤੀ, ਗਰਮੀ ਬਹੁਤ ਆ। ਮੈਂ ਤਾਂ ਮਸਾਂ ਆਈ ਆ, ਮੈਨੂੰ ਤਾਂ ਤੂੰ ਬੈਠਾ ਦਿਖ ਗਿਆ, ਮੈਂ ਤਾਂ ਲੰਘੀ ਜਾ ਰਹੀ ਸੀ, ਮੈਂ ਕਿਹਾ ਹਾਲ ਚਾਲ ਪੁੱਛ ਲੰਘ ਚੱਲਦੀ ਆ।
ਹੂੰ। ਅੱਛਾ। ਅੱਛਾ। ਨਾ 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 ਨਾ, ਹੋਰ ਜਦ ਤੱਕ ਜਿਉਂਦੇ ਆ ਉਦੋਂ ਤੱਕ ਮਿਲਦੇ ਰਹਿਣਾ। ਨਾਲੇ ਲਿਜਾਣਾ ਕੀ ਆ ਇੱਥੋਂ ਹੈ।
ਸਹੀ ਗੱਲ ਆ। ਹੋਰ ਉਹ ਵੱਡੀ ਗੁੱਡੀ ਤੁਹਾਡੀ ਆਂਦੀ ਤੀ, ਮੇਰੇ ਕੋਲ ਵੀ ਖੜ ਜਾਂਦੀ ਤੀ ਹੈ।
ਨਾ, ਉਹ ਤਾਂ ਬੜੀ ਸਿਆਣੀ ਤੀ ਵਿਚਾਰੀ।
ਹੁਣ ਤਾਂ ਲੈ ਉੱਥੇ ਜਾ ਕੇ ਬੈਠ ਗਈ, ਉੱਥੇ ਪਤਾ ਨਹੀਂ ਹੁਣ ਹਨਾ ਕਦ ਆਣਾ ਕਦ ਮਿਲਣਾ, ਮਿਲਣ ਗਿਲਨੋਂ ਵੀ ਰਿਹਾ ਬੰਦਾ।
ਹੂੰ ਹੂੰ।
ਬਹੁਤ ਔਖਾ ਬਈ ਬਾਹਰ ਲਿਆਂਦਾ ਵੀ ਹਨਾ,
ਪਰ ਐਂ ਆ ਵੀ ਅਗਲੀ ਕਿੱਥੋਂ ਆਵੇ ਹੁਣ ਇੰਨੇ ਹਜ਼ਾਰਾਂ ਕਿਲੋਮੀਟਰ ਉਹਦਾ, ਪਹਿਲਾਂ ਤਾਂ ਵੀਜ਼ੇ ਨਹੀਂ ਦਿੰਦੇ ਉਹ।
ਨਾਲੇ ਲੱਖਾਂ ਰੁਪਈਆ ਲੱਗਦਾ ਨਾ। ਤੇ ਲੈ ਸਾਡੇ ਗਵਾਂਢ 'ਚ ਉਹ ਜਿਹੜਾ ਹਰਨਾਮ ਉਹਨਾਂ ਨਹੀਂ ਹੈਗੇ, ਉਹਦਾ ਸਾਰਾ ਟੱਬਰ ਬਾਹਰ ਗਿਆ ਹੋਇਆ।
ਹਾਂ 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 ਹਾਂ। ਅੱਛਾ।
ਪਿੱਛੇ ਤੋਂ ਉਹਦਾ ਬੇਬੇ ਬਾਪੂ ਇਕੱਲੇ ਸੀ।
ਅੱਛਾ।
ਲੈ ਬਾਪੂ ਨੂੰ ਅਟੈਕ ਹੋ ਗਿਆ,
ਅੱਛਾ ਜੀ।
ਅਟੈਕ ਹੋ ਗਿਆ। ਜਵਾਕਾਂ ਨੂੰ ਫੋਨ ਕਰਿਆ, ਕਿਸੇ ਕੀ ਟਿਕਟ ਨਹੀਂ ਹੋਈ, ਕੋਈ ਨਹੀਂ ਪਹੁੰਚਿਆ। ਹਾਰ ਕੇ ਸੰਭਾਲਿਆ ਕਿੰਨੇ, ਰਿਸ਼ਤੇਦਾਰ ਆ ਕੇ ਫੂਕ ਕੇ ਗਏ ਨੇ।
ਫੇਰ ਫਿਰ ਕਿਹਨੇ ਸੰਭਾਲਿਆ ਉਹ?
ਉਹ ਤਾਂ ਪਹੁੰਚੇ ਹੀ ਨਹੀਂ, ਮਰਨੇ ਤੇ ਵੀ ਨਹੀਂ ਆਏ।
ਅੱਛਾ, ਮਤਲਬ। ਅੱਛਾ, ਉਹ ਨਹੀਂ ਪਹੁੰਚੇ, ਬਾਪੂ ਪਹੁੰਚ ਗਿਆ ਉੱਪਰ।
ਪਹਿਲਾਂ ਪਿਛਲੀ ਵਾਰੀ ਇਹਨਾਂ ਦੇ ਕਿਸੇ ਦੇ ਵਿਆਹ ਰੱਖਿਆ ਹੋਇਆ ਸੀ, ਉੱਥੇ ਨਹੀਂ ਕੋਈ ਪਹੁੰਚਿਆ।
ਲੈ ਇਹ ਤਾਂ ਰਿਸ਼ਤੇ।
ਕਹਿੰਦੇ ਭਾਈ ਸਾਡੇ ਤੋਂ ਨਹੀਂ ਆਇਆ ਜਾਂਦਾ, ਕੰਮ ਕਾਰ 'ਚ ਬਿਜੀ ਆ।
ਲੈ ਐਸਾ ਕਿਹੜਾ ਕੰਮ ਕਾਰ ਹੈ ਜਿਹੜਾ ਰਿਸ਼ਤੇ ਨਾ ਰਿਸ਼ਤੇਦਾਰੀਆਂ ਨਾ ਮਰਨਾ ਜੰਮਣਾ।
ਮੈਂ ਕਹਿੰਨੀ ਆ ਹੁਣ ਜਿੱਦਣ ਉਹਦੀ ਬੇਬੇ ਵੀ ਕਿਤੇ ਟੈਕ ਟੂਕ ਨਾਲ ਮਰ ਗਈ, ਆਂਦੇ ਉਦਣ ਵੀ ਨਹੀਂ ਹੈਗੇ, ਬਹਾਨਾ ਮਾਰ ਦੇਣਗੇ।
ਹੂੰ। ਅੱਛਾ ਜੀ, ਉਰੇ ਮੈਨੂੰ ਲੱਗਾ ਉਹਨਾਂ ਦੇ ਅ, ਕੋਠੀ ਵੀ ਪਈ ਐ।
ਹੋਰ ਕੋਠੀ ਤਾਂ ਖਾਲੀ ਪਈ ਆ,
ਕੋਠੀ ਫਿਰ ਹੋਰ ਕੌਣ ਸੰਭਾਲਦਾ ਉਹ?
ਕੁੱਤੇ ਮੂਤਦੇ ਆ ਉਸ ਚ, ਸਾਂਭਦੇ ਆ ਉਸ ਨੂੰ ਕੋਈ ਸਾਂਭਦਾ?
ਅੱਛਾ। ਲੈ ਐ- ਉਹਨਾਂ ਨੇ ਇੰਨੇ ਲੱਖ ਰੁਪਏ
ਕਬੂਤਰ ਆਲਣੇ ਪਾਈ ਬੈਠੇ ਆ ਉੱਥੇ। ਬੁੜਾ ਬੁੜੀ ਤੋਂ ਕਿਹੜੀ ਸਫਾਈ ਹੁੰਦੀ ਆ?
ਇੰਨੇ ਲੱਖ। ਅੱਛਾ, ਇੰਨੇ ਲੱਖ ਰੁਪਏ ਫਿਰ ਉਹਨਾਂ ਨੇ ਜਾਨਵਰਾਂ ਵਾਸਤੇ ਹੀ ਲਾਏ।
ਜਾਨਵਰਾਂ ਵਾਸਤੇ ਹੀ ਲਾਏ, ਮੈਨੂੰ ਤਾਂ ਹੀ ਲੱਗਦਾ।
ਇਸ ਤੇ ਚੰਗਾ ਤਾਂ ਕਿਸੇ ਗਰੀਬ ਗਰੂਬੇ ਨੂੰ ਦੇ ਦਿੰਦੇ, ਅਗਲਾ ਚਾਰ ਦਿਨ ਉੱਥੇ ਕੱਟ ਲੈਂਦਾ।
ਬਣਾ ਬਣਾ ਕੇ ਮਹਿਲ ਇੱਥੇ ਛੱਡ ਛੱਡ ਕੇ ਵਗ ਗਏ।
ਹੂੰ। ਪਹਿਲਾਂ ਤਾਂ ਐ ਆ, ਦੌੜੋ ਜੀ ਬਾਹਰ ਚੱਲੋ, ਬਾਹਰ ਚੱਲੋ, ਫਿਰ ਉੱਥੇ ਕਮਾ ਕੇ।
ਹੂੰ ਬਾਈ ਮਾੜਾ ਜਿਹਾ ਮਾਰ ਕੇ ਬੈਠ ਜਾ। ਹੂੰ ਹਾਂ, ਕੀੜੀ ਕੁੜੀ ਚੜ ਜੂ ਪਿੱਛੇ ਕੋਈ।
ਅੱਛਾ। ਫਿਰ ਉੱਥੇ ਫਿਰ ਉੱਥੇ ਜਾ ਕੇ ਫਿਰ ਇੱਧਰ ਕੋਠੀ ਪਾਣਗੇ, ਫਿਰ ਉਹ ਕੋਠੀ ਨੂੰ ਖਾਲੀ ਛੱਡ ਜਾਣਗੇ।
ਹੋਰ ਐਂ ਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ ਨਾ ਲੋਕਾਂ ਦੀ। ਉਹ ਦੇਖ, ਚਾਹੇ ਆਪਾਂ ਚੱਲ ਮਾੜੇ ਮੋਟੇ ਆਪਾਂ ਜਵਾਕਾਂ ਤੋਂ ਸਿੱਖ ਕੇ ਇੱਕ ਅੱਧਾ ਅੱਖਰ ਅੰਗਰੇਜ਼ੀ ਦਾ ਸਿੱਖ ਗਏ ਹਨਾ, ਉਹ ਤਾਂ ਆਪਾਂ ਅਨਪੜ੍ਹ ਆ, ਪਰ ਆਪਣੇ ਕੋਲ ਵੀ ਏਡਾ ਦਿਮਾਗ ਤਾਂ ਹੈਗਾ ਵੀ ਉਰੇ ਇੰਨੀ ਲੱਖਾਂ ਰੁਪਏ ਦੀ ਜ਼ਮੀਨ ਜਾਇਦਾਦ ਕਰਕੇ ਆਪਾਂ ਕਿਸੇ ਹੋਰ ਨੂੰ ਸੰਭਾ ਕੇ ਚਲੇ ਜਾਂਦੇ ਆ।
ਹਾਏ ਗਰਮੀ। ਹਾਂ। ਨਾ ਨਾ ਵੀ ਆਪਾਂ ਅਨਪੜ੍ਹ ਥੋੜੀ ਆ, ਆਪਾਂ ਨੂੰ ਅਕਲ ਤਾਂ ਹੈਗੀ ਆ, ਬਸ ਉਹ ਅੱਖਰ ਹੀ ਨਹੀਂ ਆਪਾਂ ਨੂੰ ਲਿਖਣੇ ਆਉਂਦੇ।
ਨਹੀਂ, ਉਹ ਆਪਾਂ ਨੂੰ ਜਵਾਕ ਤਾਂ ਹੀ ਸਮਝ, ਮੈਂ ਕਹਿੰਨੀ ਜਵਾਕ ਤਾਂ ਹੀ ਸਮਝਦੇ ਆ ਵੀ ਇਹਨਾਂ ਨੂੰ ਕਿਹੜਾ ਅਕਲ ਆ
ਲੈ ਅਕਲ ਬਥੇਰੀ ਆ ਅਕਲ।
ਹੈ। ਉਹ ਤਾਂ ਚਾਰ ਅੱਖਰ ਪੜ੍ਹ ਲੈਣ, ਆਇਲਸ ਕਰਨੀ ਆ ਜੀ ਮੈਂ ਤਾਂ ਬਾਹਰ ਜਾਣਾ ਬਾਹਰ ਜਾਣਾ, ਪਤਾ ਨਹੀਂ ਕੀ ਉੱਥੇ ਪਿਆ ਦੱਸ।
ਅੱਛਾ, ਬਾਹਰ ਕੀ ਪੜ੍ਹਾਈ?
ਆਹੋ ਬਾਹਰ ਦੀ ਪੜ੍ਹਾਈ ਸਿਖਾ ਤਾਂ ਇੰਨਾ ਕੁ ਤਾਂ ਜਵਾਕਾਂ ਨੇ।
ਬਾਹਰ। ਹਾਂ। ਅੱਛਾ ਅੱਛਾ ਅੱਛਾ।
ਚੌਵੀ ਘੰਟੇ ਤੱਕ ਹੀ ਜਾਂਦੇ ਆ, ਆਇਲਸ ਕਰਨੀ ਆ, ਆਇਲਸ ਕਰਨੀ ਆ।
ਆਈਲਸ ਆਈਲਸ।
ਹੋਰ ਕਰ ਕਰਕੇ ਬਾਹਰ ਜਾਈ ਜਾਂਦੇ ਆ, ਫਿਰ ਉੱਥੇ ਜਾ ਕੇ ਊਂ ਰੋਈ ਜਾਂਦੇ ਆ ਫੋਨ ਕਰ ਕਰਕੇ, ਪੈਸੇ ਭੇਜ ਦੋ, ਦੋ ਲੱਖ ਭੇਜ ਦੋ, ਚਾਰ ਲੱਖ ਭੇਜ ਦੋ, ਕੰਮ ਨਹੀਂ ਮਿਲ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ।
ਇਹ ਕੋਈ ਬੜੇ। ਹਾਂ, ਪਹਿਲਾਂ ਪਹਿਲਾਂ ਤਾਂ ਅਸੀਂ ਵੀ ਭੇਜੇ ਆ ਭੈਣ ਭਾ ਬਥੇਰੇ।
ਲਹੂ ਪੀ ਲਿਆ ਇਹਨਾਂ ਨੇ ਤਾਂ।
ਹੋਰ ਸਗੋਂ ਸਾਡੇ ਤਾਂ ਏਜੰਟ ਖਾ ਗਿਆ ਵਿੱਚੋਂ।
ਓਹੋ
ਹੋਰ ਪੰਜ ਪੰਜ ਲੱਖ ਰੁਪਇਆ ਸਾਰਾ ਖਾ ਗਿਆ।
ਦੱਸ ਕਿੱਥੇ ਮਰੇ ਬੰਦਾ, ਜੇ ਭੇਜੇ ਤਾਂ ਮਰੇ, ਨਾ ਭੇਜੇ ਤਾਂ ਮਰੇ।
ਹੁਣ ਹੁਣ ਮੁੜ ਕੇ ਤਾਂ ਦਿੰਦਾ ਨਹੀਂ, ਜਿਹੜੀ ਇੱਕ ਵਾਰੀ ਮਤਲਬ ਚੀਜ਼ ਚਲੀ ਗਈ ਮੁੜ ਕੇ ਨਹੀਂ ਮਿਲਦੀ ਹੈਗੀ।
ਕਿੱਥੇ ਮਿਲਦੀ ਆ?
ਨਾ ਜਾ ਏਜੰਟ ਤਾਂ ਰਾਹ ਹੀ ਨਹੀਂ, ਰਾਹ ਹੀ ਨਹੀਂ ਦਿੰਦਾ, ਰਾਹ ਹੀ ਨਹੀਂ ਦਿੱਤਾ ਉਸਨੇ ਤਾਂ ਸਾਨੂੰ।
ਗੰਗਾ ਗਈਆਂ ਹੱਡੀਆਂ ਕਦੇ ਮੁੜੀਆਂ।
ਕਹਿੰਦਾ ਜੀ ਇੱਥੇ ਲੱਗ ਗਿਆ, ਉੱਥੇ ਲੱਗ ਗਿਆ, ਇੱਥੇ ਲੱਗ ਗਿਆ।
ਹਾਂ,
ਅਸੀਂ ਦੂਸਰੇ ਬੰਦੇ ਨੇ ਦੱਸਿਆ ਸਾਨੂੰ, ਕਹਿੰਦੇ ਇੰਨਾ ਪੈਸਾ ਨਹੀਂ ਲੱਗਦਾ ਹੈਗਾ, ਇਹ ਤਾਂ ਖਾ ਗਿਆ ਤੁਹਾਡੇ ਪੈਸੇ।
ਦੱਸ ਲੈ ਫਿਰ।
ਹੋਰ
ਫਿਰ ਹੁਣ ਕੀ ਕਹਿੰਦੀ ਆ, ਬੁਲਾਊਗੀ ਤੈਨੂੰ ਕਿ ਨਾ?
ਉਹ ਦੇਖੋ ਫੋਨ ਹੀ ਕੱਟ ਗਈ ਹਲੇ ਤਾਂ, ਕਹਿੰਦੀ ਮੈਂ ਜੀਜੇ ਨਾਲ ਗੱਲ ਕਰਾਂਗੀ, ਸਿਆਮ ਸਿਉਮ ਨੂੰ ਦੱਸੇਗੀ। ਨਹੀਂ ਦੇਖਾਂਗਾ ਫਿਰ ਮੈਂ ਹੀ ਕਰਾਂਗਾ WhatsApp ਪਾ।
ਤੂੰ ਕਿਆ ਕਰੇਗਾ WhatsApp ਪਰ? ਸੰਧਾਰਾ ਭੇਜੇਗਾ?
ਉਹ ਫਿਰ ਦੂ ਦੂਸਰੀ ਕਾਲਿੰਗ ਤਾਂ ਜਾਂਦੀ ਨਹੀਂ ਨਾ ਹੈਗੀ, ਫਿਰ WhatsApp 'ਤੇ ਚੱਲਦਾ ਉੱਥੇ।
ਅੱਛਾ ਅੱਛਾ ਅੱਛਾ, ਫੋਨ ਕਰੇਗਾ।
ਹਾਂ, ਫੋਨ ਨੂੰ ਕਰਾਂਗਾ। ਹੋਰ ਨਾਲੇ ਹਮ, ਮੰਮੀ ਮੰਮੀ ਨਾਲ ਗੱਲ ਕਰਾਂਦਾ ਸਿਆਮ ਨੂੰ।
ਪਰ ਉਹ ਇਹ ਜਿਹੜਾ ਬਾਹਰਲਾ ਬੂਹਰਲਾ ਜਵਾਕਾਂ ਨੂੰ ਚੜਿਆ ਹੋਇਆ ਨਾ ਵੀ ਜਾਣਾ ਜਾਣਾ, ਇਹ ਤਾਂ ਮਾੜੀਆਂ ਜਿਹੀਆਂ ਗੱਲਾਂ ਮੈਨੂੰ ਤਾਂ ਨਹੀਂ ਸਹੀ ਲੱਗਦੀ।
ਉਹ ਮਾੜੀਆਂ ਤਾਂ ਹੈਗੀਆਂ।
ਵੀ ਜੇਖ ਭਾਈ, ਜਿਹਦਾ ਨਹੀਂ ਸਰਦਾ ਉਹ ਤਾਂ ਸੌ ਹਿੱਲਾ ਕਰੇ, ਜਿਹਦਾ ਉਰਾ ਚੰਗਾ ਭਲਾ ਬਾਰ ਹਨਾ, ਘਰ ਬਾਰ ਐਡਾ, ਐਨੀਆਂ ਜ਼ਮੀਨਾਂ, ਉਹ ਐਨੇ ਐਨੇ ਪੈਸੇ ਲਾ ਕੇ ਕਿਉਂ ਜਾਂਦੇ ਆ?
ਹੂੰ ਹੂੰ ਕਈਆਂ ਦੇ ਤਾਂ ਨਾ ਦੋਸਤ ਦੇ ਜਾਂਦੇ ਆ, ਚੱਲ ਵੀ ਯਾਰ, ਚੱਲ ਯਾਰ, ਇਹ ਚੀਜ਼ ਆ, ਉਹ ਚੀਜ਼ ਆ, ਚਾਰ ਕੁਛ ਨੂੰ ਗੱਲਾਂ ਜੀਆਂ ਮਾਰੀਆਂ।
ਹੂੰ ਆ ਬਸ ਉਹੀ ਆ ਜਿਹੜੀਆਂ ਹਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਇਹ ਰੀਲਾਂ ਜੀਆਂ ਦੇਖ ਦੇਖ ਕੇ ਵੀ ਪਤਾ ਨਹੀਂ ਕੀ ਆ ਉੱਥੇ ਹਨਾ, ਤੁਰ ਜਾਂਦੇ ਨੇ ਵੀ ਇੱਕ ਦੂਸਰੇ ਦੇ ਪਿੱਛੇ ਲੱਗ ਕੇ, ਬੁਰਾ ਹਾਲ ਆ।
ਹਾਂ, ਆਹ ਹਾ ਹਾ, ਬਸ ਬਸ ਬਸ।
ਮੈਂ ਕਿਹਾ ਮਾੜਾ ਆ, ਬਸ ਪੁੱਛਣਾ ਤੈਨੂੰ ਹੁਣ ਕੀ ਕੀ ਸੁਣਾਦਾ, ਕੀ ਕੁਛ ਹੋ ਰਿਹਾ ਆਪਣੇ ਹੀ ਪਿੰਡ 'ਚ, ਕਿੰਨੇ ਕੇਸ ਨੇ?
ਹਾਂ,
ਅੱਛਾ, ਗੋਡੇ ਠੀਕ ਆ ਹੁਣ ਤੇਰੇ?
ਗੋਡੇ ਮੇਰੇ ਤਾਂ ਠੀਕ ਹੈ।
ਅੱਛਾ, ਵਿੱਚ ਨੂੰ ਮਾੜਾ ਜਿਹਾ ਹੋ ਗਈ ਤੀ ਦਿੱਕਤ ਜੀ।
ਉਹ ਤੋਂ ਮੈਂ ਗਿਰ ਗਿਆ ਤਾਂ ਉਹਦੇ ਪਿੱਛੇ ਨਾ ਸੁਹਾਗਾ ਪਾਣ ਲੱਗਿਆ ਸੀਗਾ, ਉਹਨੇ ਟਰੈਕਟਰ ਜਾ ਖਿੱਚਤਾ, ਮੇਰੇ ਹੱਥ 'ਚ ਸੀਗਾ ਸੰਗਲ, ਬਸ ਐ ਗੋਡਾ ਵੱਜਿਆ ਸੁਹਾਗੇ ਦੇ।
ਹੂੰ
ਔਰ ਹੁਣ ਤਾਂ ਠੀਕ ਆ, ਮੂਵ ਮਾਵ ਲਾਈ ਆ ਇੱਕ, ਇਸਨੂੰ ਦਿਖਾਇਆ ਜਿਹੜਾ ਹੱਡੀਆਂ ਬਾਹਾਂ ਸੰਭਾਰਾ।
ਹੂੰ ਅੱਛਾ ਅੱਛਾ, ਖਾ ਖਾਸਾ ਕਾਰੀਗਰ ਆ।
ਹਾਂ ਬਤਾਵਾਂ ਪਰ।
ਹਾਂ, ਮੇਰਾ ਵੀ ਇੱਕ ਵਾਰੀ ਆ ਆ ਗਿੱਟਾ ਨਿਕਲ ਗਿਆ ਤਾਂ ਮੈਂ ਇਸਨੇ ਲੱਤ ਮਾਰੀ ਤੇ ਆ ਦੇਖ ਹਾਲ ਤੱਕ ਵਿੰਗਾ, ਥੋੜਾ ਜਿਹਾ ਫਰਕ ਰਹਿ ਗਿਆ ਹਨਾ।
ਹਾਂ ਲਗਾ। ਹਾਂ,
ਮੈਂ ਵੀ ਉਸੇ ਨੂੰ ਦਿਖਾ ਕੇ ਆਈ ਸੀ ਇਹ।
ਅੱਛਾ।
ਹਾਂ, ਉਹਨੇ ਹੀ ਠੀਕ ਕਰਿਆ ਹੋਇਆ ਇਹ।
ਹਾਂ, ਉਸਨੇ ਦੱਸਿਆ ਤਾਂ ਕਹਿੰਦਾ ਵੀ ਗੋਡਾ ਤਾਂ ਠੀਕ ਆ, ਚੱਪਣੀ ਵੀ ਠੀਕ ਆ, ਵੀ ਥੋੜਾ ਜਿਹਾ ਮਾਸ ਫਟ ਗਿਆ ਵੀ ਲੱਗੇਗਾ।
ਹੂੰ ਇੱਕ ਵਾਰੀ ਆ ਆ ਔਰੇ ਸੱਟ ਮਾਰੀ ਤੀ ਮੈਂ ਇਸਨੇ ਧਾਰ ਕੱਢਦੇ ਹੋਏ ਨਾ, ਲੱਤ ਉਹ ਮਾਰੀ, ਟੱਪ ਜਾਂਦੀ ਆ ਦੁੱਧ ਦੰਦੇ ਦੰਦੇ, ਆ ਗੋਡੇ ਦੀ ਚੱਪਣੀ ਹਿਲਾਤੀ ਤੀ ਉਹਨੇ ਮੇਰੀ।
ਹਾਂ ਹਾਂ, ਮੈਂ ਬਸ ਉਸੇ ਨੂੰ ਦਿਖਾ ਕੇ ਆਇਆ ਕਰਾਂ। ਹੁਣ ਦੋ ਕੁ ਦਿਨ ਅਗਲੇ ਨੇ ਉਹ ਦੱਸਿਆ ਅ, ਰੋਟੀ ਬੰਨਣੀ।
ਅੱਛਾ ਅੱਛਾ।
ਹਾਂ, ਬਸ ਦੋ ਕੁ ਦਿਨ ਬੰਨੀ ਆ, ਬਸ ਫਿਰ ਲੱਗ ਗਿਆ ਹੌਲੇ ਹੌਲੇ ਚੱਲਣ।
ਹੂੰ ਚੱਲ ਠੀਕ ਆ ਬਾਈ, ਫਿਰ ਮੈਂ ਚੱਲਦੀ ਆ।
ਬੈਠ ਜਾ, ਚਾਹ ਚੁ ਪੀ ਕੇ ਜਾਈਂ।
ਬਸ ਬਾਕੀ ਜੇ ਤੇਰਾ ਜੇ ਵੀਜ਼ਾ ਬੂਜਾ ਦੱਸਦੀ ਮੈਨੂੰ, ਜੇ ਭੈਣ ਨੇ ਭੇਜ ਦਿਆ, ਮਿਲ ਕੇ ਜਾਈ ਕਿਤੇ, ਐਂ ਹੀ ਲੰਘ ਜੇ, ਜਹਾਜ਼ ਚੜ ਜੇ।
ਅੱਛਾ, ਹਾਂ ਹਾਂ, ਤੈਨੂੰ ਅ, ਤੂੰ ਮੇਰਾ ਫੋਨ ਨੰਬਰ ਤਾਂ ਹੈਗਾ ਤੇਰੇ ਪਾ ਕਿ ਨਹੀਂ?
ਨਾ ਆ ਤਾਂ ਮੇਰਾ ਔਰੇ ਘਰ ਆ ਆਪਣਾ, ਹੋਰ ਦੱਸ ਕੇ ਜਾਈ ਜਾਂ ਜਾਵੇਂਗਾ।
ਨਹੀਂ ਵੀ ਜੇ ਮੈਂ, ਹਾਂ, ਜਾਂਦੇ ਵੀ ਤੈਨੂੰ ਮੈਂ ਫੋਨ ਦੇ ਜਾਵਾਂਗਾ ਫਿਰ, ਕਿਉਂਕਿ ਗੱਲ ਤਾਂ ਫਿਰ ਫੋਨ 'ਤੇ ਹੀ ਹੋਏ ਕਰੇਗੀ ਨਾ, ਨਾਲ ਤੈਨੂੰ ਦਿਖਾ ਦਾਂਗਾ ਵੀ ਕਿਸ ਤਰ੍ਹਾਂ ਦਾ ਬਾਹਰਲਾ ਦੇਸ਼।
ਆਹੋ, ਵੀਡੀਓ ਕਾਲ 'ਤੇ ਦਿਖਾ ਦੇ, ਠੀਕ ਆ।
ਹਾਂ, ਉੱਥੇ ਫਿਰ ਤਿਉਹਾਰ ਮਨਾ ਕੇ ਮੈਂ ਕਹੀਂ ਆਵਾਂਗਾ, ਇੱਕ ਨਹੀਂ ਆਂਦਾ। ਹੁਣ ਤਾਂ ਨੌਮੀ ਆ ਰਹੀ ਆ, ਦੀਵਾਲੀ।
ਮੈਂ ਤਾਂ ਕਹਿੰਨੀ ਆ ਊਂ, ਵੈਸੇ ਊਂ ਤੈਨੂੰ ਗੱਲ ਕਹਿੰਨੀ ਆ ਵੀ ਜੇ ਤੈਨੂੰ ਬਾਹਲਾ ਵਧੀਆ ਲੱਗਿਆ ਰਿਹਾ ਹੀ ਤੂੰ ਵੀ।
ਹਾਂ, ਆ ਉਹ ਦੇਖ ਦੇਖ ਰਿਹਾ ਉਹੀ ਤਾਂ ਵੀ ਤਿਉਹਾਰ ਫਿਰ ਇਕੱਠੇ ਮਨਾ ਕੇ ਆਵਾਂਗਾ ਨਾ।
ਚੰਗਾ। ਹਾਂ।
ਤਿਉਹਾਰ ਫਿਰ ਮੈਂ ਆਵਾਂਗਾ ਨਵੇਂ ਸਾਲ ਤੇ ਬਾਅਦ।
ਆਹੋ, ਠੀਕ ਆ।
ਨਵੇਂ ਸਾਲ ਕੇ ਨੇੜੇ ਹੀ ਫਿਰ ਲੋਹੜੀ ਵੀ ਆ ਗਈ। ਫਿਰ ਲੋਹੜੀ ਵੀ ਮਨਾ ਕੇ ਆਵਾਂਗਾ।
ਚੱਲ ਠੀਕ ਆ, ਦੇਖ ਲਈ ਤੇਰੀ ਭੈਣ ਨੂੰ। ਚੱਲ ਠੀਕ ਆ।
ਕੋਈ ਗੱਲ ਨਹੀਂ, ਠੀਕ ਆ, ਆ ਜਾ ਕਰ ਜਾਂਦੀ ਜਾਂਦੀ ਜਾਂਦੀ।
ਹਾਂ, ਮੈਂ ਤਾਂ ਮਰ ਜਾਨੀ ਆ ਗੇੜਾ।
ਹਾਂ, ਸੁੱਖ ਸੰਦ ਪੁੱਛ ਜਾ ਕਰ।
ਲੈ ਵੀ, ਸਾਡੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਹੈਨਾ?
ਹੂੰ ਹੂੰ।
ਜਿਹੜੇ ਜਿਹੜੇ ਹਵੇ ਬਾਹਰ ਜਾਣ ਦੇ ਚਾਹਵਾਨ ਨੇ, ਅਸੀਂ ਤੁਹਾਨੂੰ ਵੀ ਕਹਿੰਦੇ ਆ ਵੀ ਦੇਖੋ ਹਨਾ, ਆਪਣਾ ਇੱਥੇ ਜੋ ਹੈਗਾ ਇਹਨੂੰ ਸਾਂਭ ਲਓ ਪਹਿਲਾਂ, ਕਿਤੇ ਇਹ ਨਾ ਹੋਵੇ ਅਸੀਂ ਉੱਥੇ ਜਾ ਕੇ ਕਮਾਉਂਦੇ ਰਹਿ ਜਾਈਏ, ਜਿਹੜਾ ਪਿੱਛੋਂ ਹੈਗਾ ਉਹ ਵੀ ਚਲਾ ਜਾਵੇ, ਹੈਨਾ?
ਹਾਂ।
ਜਿੰਨਾ ਹੈਗਾ ਪਹਿਲਾਂ ਉਹਨਾਂ ਸਾਂਭ ਲਓ। ਜਿਨ੍ਹਾਂ ਕੋਲ ਇੱਥੇ ਵਧੀਆ ਕਾਰੋਬਾਰ ਚੱਲਦਾ, ਵਧੀਆ ਕੰਮਕਾਰ ਚੱਲਦਾ, ਜ਼ਮੀਨਾਂ ਜਾਇਦਾਦਾਂ ਨੇ, ਉਹ ਤਾਂ ਜੇ ਹੋ ਸਕੇ ਤਾਂ ਨਾ ਹੀ ਜਾਓ। ਇੱਕ ਵਾਰੀ ਘੁੰਮਣਾ ਘੁੰਮ ਕੇ ਦੇਖੋ, ਪਰ ਜੋ ਅਸੀਂ ਕਹਿੰਦੇ ਆ ਨਾ, ਇਹੋ ਜਿਹਾ ਕੁਛ ਨਹੀਂ। ਉੱਥੇ ਕਿਹੜਾ ਦਰਖਤਾਂ ਨੂੰ ਪੈਸਾ ਲੱਗਦਾ, ਕਿਉਂ ਸੱਤੇ?
ਹਾਂ ਹਾਂ।
ਬੜੀ ਮਿਹਨਤ ਕਰਨੀ ਪੈਂਦੀ ਆ ਦਿਨ ਰਾਤ ਉੱਥੇ ਜਾ ਕੇ, ਤਾਂ ਉੱਥੇ ਪੈਸਾ ਕਮਾਇਆ ਜਾਂਦਾ। ਐਵੇਂ ਅਸੀਂ ਤਾਂ ਇੱਥੇ ਬੈਠੇ ਹੀ ਕਹੀ ਜਾਂਦੇ ਆ, ਪਤਾ ਨਹੀਂ ਉੱਥੇ ਡਾਲਰ ਦਰਖਤ ਲੱਗੇ ਹੋਏ ਨੇ ਡਾਲਰਾਂ ਦੇ, ਜਾ ਕੇ ਬੰਦੇ ਤੋੜ ਲਿਆਂਦੇ ਨੇ।
ਨਾ ਨਾ, ਜਿਹੜੀਆਂ ਆਪਾਂ ਰੀਲਾਂ ਜਿਹੀਆਂ ਦੇਖਦੇ ਆ ਨਾ, ਇਹ ਇੰਨਾ ਵਧੀਆ ਕੰਮ ਆ, ਇਹ ਆ ਉਹ ਆ, ਇਹ ਤਾਂ ਸਾਰੀਆਂ ਉਹ ਐਡਿਟਡ ਹੈ।
ਹਾਂ, ਇਹ ਦਿਖਦਾ ਕੁਝ ਹੋਰ ਹੈ, ਪਰ ਨੋ ਡਾਊਟ
ਹਾਂ, ਜਿਹੜਾ ਗਰਾਊਂਡ ਗਰਾਊਂਡ ਲੈਵਲ ਦਾ ਕੰਮ ਹੈ ਨਾ ਜਿਹੜਾ, ਉਹ ਰੀਲਾਂ ਦੇ ਵਿੱਚ ਨਹੀਂ ਦਿਖਾਇਆ ਜਾਂਦਾ, ਬਹੁਤ ਘੱਟ ਲੋਕ ਦਿਖਾਉਂਦੇ ਆ।
ਹਾਂ, ਉੱਥੇ ਜਾ ਕੇ ਅਣਥੱਕ ਮਿਹਨਤ ਕਰਨੀ ਪੈਂਦੀ ਆ, ਬਹੁਤ ਕੰਮ ਕਰਨਾ ਪੈਂਦਾ, ਤਾਂ ਉੱਥੇ ਡਾਲਰ ਬਣਦੇ ਨੇ, ਸੌਖੇ ਨਹੀਂ ਬਣਦੇ ਬਈ। ਕਿਤੇ ਤੁਸੀਂ ਐਵੇਂ ਰੀਲਾਂ 'ਚ ਦੇਖ ਕੇ ਅਸੀਂ ਕਹਿ ਦਿੰਨੇ ਆ ਵੀ ਉੱਥੇ ਐ ਆ ਐ ਆ। ਨੋ ਡਾਊਟ ਬਹੁਤ ਸੋਹਣੇ ਦੇਸ਼ ਨੇ, ਬਹੁਤ ਸੋਹਣੇ ਉਹਨਾਂ ਦੇ ਰੂਲ ਨੇ, ਸਾਰਾ ਕੁਝ ਓਕੇ ਆ, ਬਹੁਤ ਵਧੀਆ ਵਾਤਾਵਰਨ ਹੈ, ਖਾਣਾ ਪੀਣਾ ਸ਼ੁੱਧ ਹੈ, ਲੋਕ ਵਧੀਆ ਨੇ, ਸਾਰਾ ਕੁਝ ਵਧੀਆ।
ਹਾਂ, ਦੇਸ਼ ਬੜੇ ਵਧੀਆ।
ਪਰ ਆ ਜਿਹੜਾ ਭੁਲੇਖਾ ਤੁਹਾਨੂੰ ਪਿਆ ਹੋਇਆ ਨਾ ਕਿ ਉੱਥੇ ਜਾ ਕੇ ਪਤਾ ਨਹੀਂ ਬਰਸਾਤ ਹੋ ਜਾਣੀ ਆ ਡਾਲਰਾਂ ਦੀ, ਉਹ ਜਮਾਂ ਗਲਤ ਆ। ਉੱਥੇ ਜਾ ਕੇ ਜੇ ਤੁਸੀਂ ਇੱਥੇ ਬਾਰਾਂ ਘੰਟੇ ਕੰਮ ਕਰਦੇ ਹੋ, ਉੱਥੇ ਚੌਵੀ ਘੰਟੇ ਕੰਮ ਕਰੋਗੇ। ਮਤਲਬ ਉੱਥੇ ਕੰਮ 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 ਕੰਮ, ਸਿਰਫ ਕੰਮ ਹੈ। ਜੇ ਕੰਮ ਕਰੋਗੇ,
ਕੰਮ ਕੰਮ ਮਸ਼ੀਨੀ ਆ ਉੱਥੇ ਜ਼ਿਆਦਾ।
ਚਾਹੇ ਮਸ਼ੀਨੀ ਆ ਚਾਹੇ ਜੋ ਮਰਜ਼ੀ, ਮਸ਼ੀਨਾਂ ਵੀ ਤਾਂ ਸੱਤੇ ਇਨਸਾਨ ਹੀ ਚਲਾਉਂਦੇ ਨੇ, ਹੈਨਾ?
ਹਾਂ। ਹਾਂ ਹਾਂ, ਮਤਲਬ ਕਿ ਲਾਈ- ਲਾਈਨਾਂ ਦੇ ਵਿੱਚ ਕੰਮ ਲੱਗਦਾ, ਜਿਵੇਂ ਕੋਈ ਮਸ਼ੀਨ ਚੱਲ ਰਹੀ ਆ, ਜੇ ਉਹ- ਉਹਦੇ ਤੇ ਉਹ ਕੰਮ ਆਪਾਂ ਨੇ ਚੀਜ਼ ਰੱਖਣੀ ਆ ਤਾਂ ਉਨੀ ਸਪੀਡ ਨਾਲ ਹੀ ਰੱਖਣੀ ਆ।
ਹਾਂ, ਬਿਲਕੁਲ।
ਹਾਂ।
ਸੋ ਜਿਨ੍ਹਾਂ ਦਾ ਇੱਥੇ ਸਰਦਾ ਹੈ, ਵਧੀਆ ਹੈ, ਉਹ ਗੇੜਾ ਮਾਰੋ, ਜ਼ਰੂਰ ਘੁੰਮੋ, ਹਨਾ? ਪਰ ਜਿਨ੍ਹਾਂ ਦਾ ਜਮੀ ਨਹੀਂ ਸਰਦਾ, ਉਹ ਦੇਖੋ, ਹਨਾ? ਬਾਕੀ ਸਾਰਾ ਕੁਝ ਵਧੀਆ ਓਕੇ ਆ, ਪਰ ਜਿਨ੍ਹਾਂ ਕੋਲ ਇੱਥੇ ਸਭ ਕੁਝ ਠੀਕ ਠਾਕ ਹੈ, ਉਹ ਥੋੜਾ ਦੇਖ ਕੇ ਜਾਓ। ਉਹਨਾਂ ਨੂੰ ਕੋਈ ਉਹ ਨਹੀਂ, ਜ਼ਿਆਦਾ ਜ਼ਰੂਰਤ ਨਹੀਂ ਹੈਗੀ ਜਾਣ ਦੀ, ਕਿਉਂਕਿ ਉੱਥੇ ਬੰਦਾ ਮੇਨ ਪੈਸੇ ਲਈ ਜਾਂਦਾ।
ਹੂੰ।
ਜਿਨ੍ਹਾਂ ਦਾ ਨਹੀਂ ਸਰਦਾ ਸਿਰਫ ਉਹ ਦੇਖੋ, ਟਰਾਈ ਕਰੋ। ਬਾਕੀ ਦੂਜੀ ਗੱਲ, ਉੱਥੇ ਬੰਦਾ ਸਿਰਫ ਬਾਹਰ ਉਹੀ ਜਾਣ ਬਾਰੇ ਸੋਚੇ ਜਿਹੜਾ ਬੇਹੱਦ ਮਿਹਨਤ ਕਰ ਸਕਦਾ, ਕਿਉਂਕਿ ਮਿਹਨਤ ਵਾਲੇ ਦਾ ਮੁੱਲ ਹੈ।
ਹਾਂ, ਮਿਹਨਤ ਦੀ ਕਦਰ ਆ।
ਜਿਹੜਾ ਕਹਦੇ ਮੈਂ ਉੱਥੇ ਜਾ ਕੇ ਐਸ਼ ਵੀ ਕਰਾਂ ਤੇ ਪੈਸਾ ਵੀ ਕਮਾਵਾਂ, ਉਹ ਥੋੜਾ ਜਿਹਾ ਡਿਫਿਕਲਟ ਹੈ, ਉਹ ਮੁਸ਼ਕਿਲ ਹੈ।
ਐਸ਼ ਕਰਨਾ ਥੋੜਾ ਘੱਟ ਆ।
ਹੂੰ ਜੇ ਐਸ਼ ਕਰਨੀ ਆ ਤਾਂ ਪਹਿਲਾਂ ਉੱਥੇ ਮਿਹਨਤ ਕਰਨੀ ਪੈਣੀ ਆ, ਫੇਰ ਐਸ਼ ਕਰ ਸਕਦੇ ਹੋ।
ਹੂੰ।
ਜੇ ਕਹੋ ਘਰਦਿਆਂ ਤੋਂ ਪੈਸਾ ਲਿਜਾ ਕੇ, ਉਹ ਨਹੀਂ, ਮਿਹਨਤ ਬਹੁਤ ਕਰਨੀ ਪੈਣੀ ਆ।
ਜੇ ਹੱਥ ਦਾ ਪੈਸਾ ਤਾਂ ਉੱਥੇ ਥੋੜਾ ਜਿਹਾ ਬਣ ਜਾਂਦਾ।
ਹਾਂ, ਜਿਵੇਂ ਉਧਰਲਾ ਪੈਸਾ ਇੱਥੇ ਆ ਕੇ ਜ਼ਿਆਦਾ ਬਣਦਾ, ਇੱਧਰਲਾ ਪੈਸਾ ਉੱਥੇ ਜਾ ਕੇ ਘਟਦਾ ਵੀ ਆ, ਉਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹਨਾ। ਬਾਕੀ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ। ਇਹ ਇਸ ਵੀਡੀਓ 'ਚ ਇੱਕ ਛੋਟਾ ਜਿਹਾ ਮੈਸੇਜ ਵੀ ਆ, ਜੇ ਤੁਸੀਂ ਦੇਖੋ ਹਨਾ, ਸਾਰਾ ਤਕਰੀਬਨ ਅਸੀਂ ਮੈਸੇਜ ਵਾਲੀ ਗੱਲ ਬੋਲੀ ਆ। ਵੈਸੇ ਮੈਸੇਜ ਲੋਕ ਸੁਣਦੇ ਘੱਟ ਹੈ, ਪਰ ਰੌਲਾ ਜ਼ਿਆਦਾ ਪਾਉਂਦੇ ਨੇ ਕਿ ਮੈਸੇਜ ਵਾਲੀਆਂ ਚੀਜ਼ਾਂ ਪਾਇਆ ਕਰੋ। ਰੌਲਾ ਰੌਲਾ ਹੀ ਪਾਉਂਦੇ ਨੇ, ਸ਼ੇਅਰ ਸ਼ੂਰ ਨਹੀਂ ਕੋਈ ਕਰਦਾ। ਆ ਵੀ ਦੇਖ ਲਾਂਗੇ ਕਿੰਨੀ ਕਰ ਦੋਗੇ। ਤੇ ਦੂਜੀ ਗੱਲ, ਉਹਨਾਂ ਭੈਣਾਂ ਨੂੰ ਹੁਣ ਸੱਤੇ ਆਪਾਂ ਕੰਮ ਦੀ ਗੱਲ ਤੇ ਵੀ ਆਈਏ, ਉਹਨਾਂ ਭੈਣਾਂ ਨੂੰ ਵੀ ਰਿਕੁਐਸਟ ਹੈ ਜਿਹੜੀਆਂ ਜਾ ਕੇ ਬਾਹਰ ਬੈਠੀਆਂ ਨੇ, ਕੋਈ ਆਸਟ੍ਰੇਲੀਆ ਬੈਠੀ ਹੈ, ਕੋਈ ਕੈਨੇਡਾ ਬੈਠੀ ਹੈ, ਕੋਈ ਯੂਕੇ ਬੈਠੀ ਹੈ, ਯੂ ਐਸ ਏ ਬੈਠੀ ਹੈ, ਹਨਾ।
ਹੂੰ ਹਾਂ। ਹੂੰ
ਵੀ ਦੇਖ, ਜੇ ਸੰਧਾਰੇ ਮੰਗਵਾਉਣੇ ਨੇ ਤਾਂ ਆਪ ਦੇ ਆਪ ਦੇ ਭਰਾਵਾਂ ਨੂੰ ਸਪਾਂਸਰ ਕਰ ਦਿਓ ਉੱਥੇ ਜਾ ਕੇ। ਆ ਜਿਵੇਂ ਸੱਤਾ ਰੌਲਾ ਪਾਈ ਬੈਠਾ ਸੀ ਹੁਣ ਵੀ ਮੈਨੂੰ ਸਪਾਂਸਰ ਕਰ, ਮੈਂ ਤਾਂ ਸੰਧਾਰਾ ਤਾਂ ਲੈ ਕੇ ਆਉਂ।
ਹੂੰ ਹਾਂ
ਆਪ ਦੇ ਆਪ ਦੇ ਭਰਾਵਾਂ ਨੂੰ ਸਪਾਂਸਰ ਕਰੋ ਤੇ ਸੰਧਾਰੇ ਮੰਗਵਾਓ, ਜਹਾਜ਼ਾਂ ਤੋਂ ਤੁਹਾਡੇ ਸੰਧਾਰੇ ਆਉਣਗੇ ਪੰਜਾਬ ਤੋਂ, ਠੀਕ ਹੈ।
ਹੂੰ ਹੂੰ
ਤੇ ਕੋਰੀਅਰ ਵਾਲੇ ਸੰਧਾਰੇ ਨਹੀਂ ਆਉਣੇ।
ਹੂੰ
ਜਿਹਨੂੰ ਸੰਧਾਰਾ ਚਾਹੀਦਾ ਬਾਏ ਏਅਰ ਆਊਗਾ ਤੁਹਾਡਾ ਸੰਧਾਰਾ, ਠੀਕ ਹੈ ਜੀ।
ਹਾਂ, ਕੋਰੀਅਰ ਤਾਂ ਚੰਗਾ ਤਾਂ ਫਿਰ ਇਹ ਹੈ ਗੂਗਲ ਪੇ ਹੀ ਕਰਾ ਲਓ।
ਗੂਗਲ ਪੇ ਹੀ ਕਰਾ ਲਓ, ਫਿਰ ਆਪੇ ਖਰੀਦ ਲਓ।
ਹਾਂ।
ਸੋ ਆਪਦੇ ਆਪਦੇ ਭਰਾਵਾਂ ਨੂੰ ਸਪਾਂਸਰਸ਼ਿਪ ਭੇਜੋ ਇਸ ਸਾਉਣ ਦੇ ਮਹੀਨੇ ਤੇ ਸੰਧਾਰੇ ਵਾਸਤੇ।
ਹੂੰ
Thank you so much. Video ਵਧੀਆ ਲੱਗੇ ਸਾਡੀ ਤਾਂ ਸ਼ੇਅਰ ਜ਼ਰੂਰ ਕਰਿਓ। ਅਸੀਂ ਜਿਹੜਾ ਕਰੈਕਟਰ ਕਰ ਰਹੇ ਸੀਗੇ ਨਾ, ਅਸੀਂ ਆਪਣੀ ਏਜ ਦੇ ਅਕੋਰਡਿੰਗ ਨਹੀਂ, ਆਪਣੇ ਤੋਂ ਵੀਹ ਤੀਹ ਸਾਲ ਵੱਡੇ ਬਣ ਕੇ ਕਰੈਕਟਰ ਕਰ ਰਹੇ ਸੀਗੇ, ਹਨਾ। ਤੇ ਉਸ ਤਰੀਕੇ ਨਾਲ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ। Thank you so much. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।